ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆ, ਉਹਦੇ ਵਿੱਚ ਤੁਹਾਨੂੰ ਆਪਾਂ Lining ਵਾਲੀ ਸਲਵਾਰ ਦੀ cutting ਕਰਨਾ ਦੱਸਾਂਗੇ, ਠੀਕ ਆ। ਮੇਰੇ ਕੋਲ ਜਿਹੜਾ ਕੱਪੜਾ ਹੈਗਾ ਉਹ ਹੈਗਾ ਜੀ ਦੋ ਮੀਟਰ ਜਿਹੜਾ ਕੱਪੜਾ ਹੈਗਾ ਉਹ ਮੇਰੇ ਕੋਲ ਕੁੰਦੇ ਕੱਢਣ ਵਾਸਤੇ ਆ, ਔਰ ਜਿਹੜਾ ਆਪਣੀ ਸ਼ਰਟ ਦੇ ਸਾਈਡ ਤੋਂ ਕੱਪੜਾ ਉਤਰਦਾ ਹੁੰਦਾ ਨਾ, ਜਦੋਂ ਆਪਾਂ ਸ਼ਰਟ ਦਾ ਘੇਰਾ ਲੈ ਲੈਂਦੇ ਹੁੰਦੇ ਆ, ਉਸ ਤੋਂ ਬਾਅਦ ਜਿਹੜਾ ਸਾਈਡ ਤੋਂ ਕੱਪੜਾ ਉਤਰਦਾ ਹੁੰਦਾ, ਉਹਦਾ ਆਪਾਂ ਚਾਹੋ ਤਾਂ ਆਪਾਂ ਬਾਹਾਂ ਵਗੈਰਾ ਬਣਾ ਲਓ, ਚਾਹੋ ਤਾਂ ਆਪਾਂ ਉਹਦੇ ਵਿੱਚੋਂ ਆਪਾਂ ਪੌਂਚੇ ਵੀ ਪਾ ਸਕਦੇ ਹਾਂ, ਠੀਕ ਆ, ਸਲਵਾਰ ਦੇ। ਹੁਣ ਮੈਂ ਬਾਹਾਂ ਜਿਹੜੀਆਂ ਹੈਗੀਆਂ ਸੀਗੀਆਂ ਉਹ ਉੱਦਾਂ ਕੱਢ ਲਈਆਂ ਸੀ ਸੂਟ ਦੀਆਂ, ਕਿਉਂਕਿ ਮੈਨੂੰ ਹਲਕੀ ਚਾਹੀਦੀ ਸੀਗੀ ਸਲਵਾਰ, ਠੀਕ ਆ। ਤੇ ਹੁਣ ਜਿਹੜਾ ਸਾਈਡ ਤੋਂ ਕੱਪੜਾ ਉਤਰਦਾ ਹੁੰਦਾਗਾ ਉਹਦੇ ਮੈਂ ਪੌਂਚੇ ਪਾਉਂਗੀ, ਠੀਕ ਆ। ਜਿਹੜੇ ਪੌਂਚੇ ਨੇਗੇ ਉਹ ਆਪਾਂ ਜਿੰਨਾ ਆਪਾਂ ਸਲਵਾਰ ਦਾ ਪੌਂਚਾ ਰੱਖਦੇ ਹੁੰਨੇ ਆ, ਆਪਾਂ ਉਸੇ ਹਿਸਾਬ ਨਾਲ ਪਾਉਣੇ ਹੁੰਨੇ ਆਗੇ, ਠੀਕ ਆ। ਜੇ ਤਾਂ ਆਪਾਂ ਸਲਵਾਰ ਦਾ ਪੌਂਚਾ ਸੱਤ ਇੰਚ ਰੱਖਣਾ ਹਨਾ, ਤਾਂ ਆਪਾਂ ਪਾਵਾਂਗੇ ਤੇਰਾਂ ਇੰਚ ਦੇ ਪੌਂਚੇ। ਹੁਣ ਤੁਸੀਂ ਬਸ ਇਹ ਦੇਖ ਲਓ ਵੀ ਜੇ ਤੁਸੀਂ ਸੱਤ ਇੰਚ ਪੌਂਚਾ ਰੱਖਣਾ ਤਾਂ ਤੁਸੀਂ ਤੇਰਾਂ ਇੰਚ ਦੇ ਪੌਂਚੇ ਪਾਓ ਫਰੰਟ ਵਾਲੇ, ਠੀਕ ਹੈ। ਜੇ ਤੁਸੀਂ ਛੇ ਇੰਚ ਪੌਂਚਾ ਰੱਖਣਾਗਾ ਤਾਂ ਤੁਸੀਂ ਬਾਰਾਂ ਜਾਂ ਸਾਢੇ ਗਿਆਰਾਂ ਇੰਚ ਦੇ ਜਿਹੜੇ ਹੈਗੇ ਨੇ ਫਰੰਟ ਵਾਲੇ ਪੌਂਚੇ ਪਾ ਸਕਦੇ ਹੋ, ਠੀਕ ਆ। ਬਸ ਦੇਖੋ ਹੁਣ ਨਾਰਮਲ ਹਰੇਕ ਦਾ ਪੌਂਚਾ ਛੇ, ਸਾਢੇ ਛੇ ਇੰਚ ਜਾਂ ਸੱਤ ਇੰਚ ਹੀ ਹੁੰਦਾ, ਤੁਸੀਂ ਉਸੇ ਹਿਸਾਬ ਨਾਲ ਜਿਹੜਾ ਹੈਗਾ ਰੱਖ ਸਕਦੇ ਹੋਗੇ, ਠੀਕ ਆ, ਪੌਂਚੇ। ਹੁਣ ਮੈਂ ਤੁਹਾਨੂੰ ਘੇਰਾ ਵੀ ਦੱਸ ਦਿੰਦੀ ਆ ਮੇਰੇ ਕੱਪੜੇ ਦਾ ਕਿੰਨਾ ਗਾ। ਕਈ ਭੈਣਾਂ ਘੇਰਾ ਵੀ ਪੁੱਛਣ ਲੱਗ ਜਾਂਦੀਆਂ ਨੇ ਵੀ ਦੀਦੀ ਜਿਹੜਾ ਤੁਸੀਂ ਬਲ ਪਾਉਣੇ ਨੇ ਜਿਹੜੀ ਸਾਈਡ, ਉਹ ਘੇਰਾ ਕਿੰਨਾ ਗਾ, ਹਨਾ। ਮੇਰਾ ਜਿਹੜਾ ਮੇਰੇ ਕੋਲ ਕੱਪੜਾ ਹੈਗਾ ਉਹ ਟੂ ਫੋਲਡ ਕਰਕੇ ਬੱਤੀ ਇੰਚ ਆਉਂਦਾ ਗਾ, ਠੀਕ ਆ। ਮਤਲਬ ਦੋ ਮੀਟਰ ਤੋਂ ਵੀ ਥੋੜਾ ਜਿਹਾ ਘੱਟ ਹੀ ਆ ਮੇਰਾ ਕੱਪੜਾ, ਹਨਾ, ਕਿਉਂਕਿ ਉਨਤਾਲੀ ਇੰਚ ਦਾ ਇੱਕ ਮੀਟਰ ਹੁੰਦਾਗਾ, ਮੇਰਾ ਸਾਰਾ ਬੱਤੀ ਇੰਚ ਆ ਜਿਹਦੇ ਚ ਮੈਂ ਬਲ ਪਾਉਂਗੀ ਉੱਪਰ ਕੁੰਦਿਆਂ ਦੇ ਵਿੱਚ, ਠੀਕ ਆ, ਪੌਂਚਿਆਂ ਨੂੰ ਛੱਡ ਕੇ, ਠੀਕ ਆ। ਹੁਣ ਮੇਰੇ ਤੇਰਾਂ ਇੰਚ ਦੇ ਪੌਂਚੇ ਹੋ ਜਾਣਗੇ ਫੋਲਡ ਕਰਕੇ ਸਾਢੇ ਛੇ ਇੰਚ ਉਹ ਹੋ ਗਿਆ, ਸਾਢੇ ਛੇ ਇੰਚ ਤਾਂ ਫੋਲਡ ਕਰਕੇ ਪੌਂਚਿਆਂ ਦਾ ਹੋ ਗਿਆ, ਔਰ ਬੱਤੀ ਇੰਚ ਫੋਲਡ ਕਰਕੇ ਜਿਹੜਾ ਹੈਗਾ ਉਹ ਕੁੰਦਿਆਂ ਦਾ ਹੋ ਗਿਆ, ਠੀਕ ਹੈ ਜੀ। ਹੁਣ ਟੋਟਲ ਤੁਸੀਂ ਦੇਖ ਲਓ ਵੀ ਕਿੰਨੇ ਹੋ ਗਏ। ਹਾਂ, ਲਗਭਗ ਅਠੱਤੀ ਇੰਚ ਜਿਹੜਾ ਹੈਗਾ ਉਹ ਮੇਰਾ ਘੇਰਾ ਬਣੂਗਾ, ਠੀਕ ਹੈ ਜੀ। ਅਠੱਤੀ ਇੰਚ ਜਿਹੜਾ ਮੂਹਰਲੇ ਪਾਸੇ ਆਪਾਂ ਬਲ ਪਾਵਾਂਗੇ ਉਹ ਬਣੂਗਾ ਟੋਟਲ, ਠੀਕ ਹੈ। ਤੇ ਇਸੇ ਹਿਸਾਬ ਨਾਲ ਤੁਸੀਂ ਮਤਲਬ ਦੇਖ ਲਿਓ, ਜੇ ਤੁਸੀਂ ਜ਼ਿਆਦਾ ਹੈਵੀ ਬਣਾਉਣੀ ਆ ਸਲਵਾਰ, ਜਿਵੇਂ ਕਿ ਪਟਿਆਲਾ ਸਲਵਾਰ ਬਣਾਉਣੀ ਆ, ਤਾਂ ਤੁਸੀਂ ਪੂਰਾ ਜਿਹੜਾ ਹੈਗਾ ਪੰਨਾ ਸੂਟ ਦਾ ਜਿੰਨਾ ਵੀ ਹੁੰਦਾ ਚਾਲੀ ਬਤਾਲੀ ਇੰਚ ਦਾ, ਤੁਸੀਂ ਉਸੇ ਹਿਸਾਬ ਨਾਲ ਫਿਰ ਤੁਹਾਡਾ ਚਾਲੀ ਬਿਆਲੀ ਹੋਊਗਾ। ਮੈਂ ਤੁਹਾਨੂੰ ਆਪਣੀ ਸਲਵਾਰ ਦਾ ਦੱਸ ਰਹੀ ਹਾਂ ਵੀ ਮੈਂ ਮਤਲਬ ਬੱਤੀ ਇੰਚ ਜਿਹੜੇ ਹੈਗੇ ਨੇ ਉਹ ਕੁੰਦੇ ਪਾਉਂਗੀ ਤੇ ਜਿਹੜੇ ਮਤਲਬ ਤੇਰਾਂ ਇੰਚ ਦੇ ਜਿਹੜੇ ਹੈਗੇ ਨੇ ਉਹ ਪੌਂਚੇ ਪਾਉਂਗੀ, ਠੀਕ ਹੈ ਜੀ। ਤੇ ਮੈਂ ਇਹ ਤੁਹਾਨੂੰ ਤਾਂ ਦੱਸ ਰਹੀ ਹਾਂ ਤਾਂ ਕਿ ਤੁਹਾਨੂੰ Lining ਦਾ ਪਤਾ ਚੱਲ ਜੇ ਵੀ Lining ਆਪਾਂ ਕਿੰਨੇ ਮੀਟਰ ਲੈਣੀ ਹੁੰਦੀ ਆ। ਆਪਾਂ Lining ਜਿਹੜੀ ਹੈਗੀ ਆ ਉਹ ਜ਼ਿਆਦਾ ਲੈਣੀ ਹੁੰਦੀ ਆ ਥੋੜੀ ਜਿਹੀ, ਤਾਂ ਕਿ ਆਪਾਂ ਨੀਚੇ ਵਾਲੇ ਕੱਪੜੇ ਦੇ ਵਿੱਚ ਢਿੱਲ ਦੇ ਸਕੀਏ। ਹੁਣ ਤੁਸੀਂ ਬਸ ਇਹ ਹਿਸਾਬ ਲਗਾ ਲਓ, ਜੇ ਤੁਸੀਂ ਥੋੜੀ ਜਿਹੀ ਹੈਵੀ ਬਣਾਉਣੀ ਆ ਸਲਵਾਰ ਤਾਂ ਤੁਹਾਨੂੰ ਤਿੰਨ ਸਾਢੇ ਤਿੰਨ ਮੀਟਰ ਕੱਪੜਾ ਜਿਹੜਾ ਹੈਗਾ Lining ਦਾ ਲੈਣਾ ਪਊਗਾ। ਸਲਵਾਰ ਦੀ ਜਿਹੜੀ ਲੰਬਾਈ ਹੈਗੀ ਆ ਉਹ ਮੇਰੀ ਸੈਂਤੀ ਇੰਚ ਹੈਗੀ ਆ। ਮੈਂ ਉਸੇ ਹਿਸਾਬ ਨਾਲ ਤੁਹਾਨੂੰ ਦੱਸੂਗੀ ਵੀ ਆਪਾਂ ਕਿੰਨੇ ਇੰਚ ਮਤਲਬ ਸਿਲਾਈਆਂ ਲਈ ਲੈਣਾ ਹੁੰਦਾ, ਆਸਣ ਕਿੰਨਾ ਰੱਖਣਾ ਹੁੰਦਾਗਾ। ਹੁਣ ਦੇਖੋ ਮੈਂ ਸੂਟ ਜਿਹੜਾ ਹੈਗਾ ਕਮੀਜ਼ ਆਪਣੀ ਸਟਿਚ ਕਰ ਰੱਖੀ ਸੀ, ਉਹਦੇ ਵਿੱਚੋਂ ਜਿੰਨਾ ਵੀ ਕੱਪੜਾ ਬਚਿਆ ਹੈਗਾ ਮੇਰੀ ਸਲਵਾਰ ਲਈ ਉਹ ਮੈਂ ਤੁਹਾਨੂੰ ਦੱਸ ਦਿੰਨੀ ਆਂਗੀ, ਠੀਕ ਆ। ਤੇ Lining ਮੈਂ ਕਿੰਨੀ ਲਈ ਉਹ ਵੀ ਤੁਸੀਂ ਧਿਆਨ ਨਾਲ ਦੇਖ ਲਿਓ, ਠੀਕ ਹੈ।
ਹੁਣ ਦੇਖੋ, ਜਿਹੜਾ ਇਹ ਕੱਪੜਾ ਹੈਗਾ ਹਨਾ, ਇਹ ਮਤਲਬ ਐਦਾਂ ਦੇ ਫਲਾਵਰ ਨੇ ਇਹਦੇ ਵਿੱਚ ਵੀ ਆਪਾਂ ਇਹਨੂੰ ਕਿਸੇ ਰੁੱਖ ਵੀ ਬਣਾ ਲਈਏ ਤੇ ਮਤਲਬ ਇਹਦੀ ਪੁੱਠ ਸਿੱਧ ਨਹੀਂ ਹੈਗੀ ਹਨਾ ਕੱਪੜੇ ਦੀ। ਮਤਲਬ ਇਹ ਨਹੀਂ ਹੈਗਾ ਕਿ ਫਲਾਵਰ ਦਾ ਮੂੰਹ ਉੱਪਰ ਨੂੰ ਜਾਂਦਾ ਜਾਂ ਨੀਚੇ ਨੂੰ ਜਾਂਦਾ, ਠੀਕ ਆ। ਇਹ ਸਿੰਪਲ ਤਰੀਕੇ ਨਾਲ ਆ ਫਲਾਵਰ, ਇਹਨੂੰ ਆਪਾਂ ਜਿਸ ਤਰੀਕੇ ਨਾਲ ਵੀ ਮਰਜ਼ੀ ਬਣਾ ਸਕਦੇ ਆਂਗੇ, ਠੀਕ ਆ।
ਹੁਣ ਮੈਂ ਜਿਹੜੀ ਇਹ ਸਲਵਾਰ ਬਣਾ ਰਹੀ ਹਾਂ, ਉਹ ਨਾਰਮਲ ਹੀ ਰਹੂਗਾ ਉਹਦਾ ਘੇਰਾ, ਠੀਕ ਹੈ। ਇਸ ਲਈ ਮੇਰੇ ਕੋਲ ਜਿਹੜਾ ਕੱਪੜਾ ਹੈਗਾ ਉਹ ਸਿਰਫ ਕੁੰਦਿਆਂ ਲਈ ਹੈਗਾ ਮੇਰੇ ਕੋਲ ਦੋ ਮੀਟਰ, ਠੀਕ ਹੈ ਜੀ। ਜਿਹੜੇ ਪੌਂਚੇ ਹੈਗੇ ਨੇ ਉਹ ਮੈਂ ਅਲੱਗ ਤੋਂ ਪਾਉਂਗੀ।
ਦੇਖੋ, ਜਿਹੜਾ ਇਹ ਵਾਲਾ ਕੱਪੜਾ ਨਾ, ਇਹ ਜਦੋਂ ਆਪਾਂ ਸ਼ਰਟ ਕੱਟਦੇ ਹੁੰਨੇ ਆਂਗੇ, ਸਾਈਡ ਤੋਂ ਨਹੀਂ ਉਤਰਦਾ ਹੁੰਦਾ ਜਿਹੜਾ ਕੱਪੜਾ, ਜਦੋਂ ਆਪਾਂ ਸ਼ਰਟ ਦੀ ਲੰਬਾਈ ਲੈ ਲੈਂਦੇ ਆਂਗੇ ਹਨਾ, ਸਾਈਡਾਂ ਤੋਂ ਜਿਹੜਾ ਕੱਪੜਾ ਉਤਰਦਾ ਹੁੰਦਾ, ਉਹਦੇ ਵਿੱਚ ਚਾਹੋ ਤਾਂ ਤੁਸੀਂ ਆਪਾਂ ਬਾਹਾਂ ਵੀ ਬਣਾ ਸਕਦੇ ਆ, ਉਹਦੇ ਵਿੱਚ ਚਾਹੋ ਤਾਂ ਆਪਾਂ ਇਹਨਾਂ ਨੂੰ ਜਿਹੜੇ ਮੂਰਲੇ ਪੌਂਚੇ ਹੁੰਦੇ ਨੇ ਉਹ ਵੀ ਪਾ ਸਕਦੇ ਆਂਗੇ, ਠੀਕ ਆ। ਹੁਣ ਮੈਂ ਸਾਈਡਾਂ ਤੋਂ ਕਮੀਜ਼ ਦੀ ਲੰਬਾਈ ਲਾ ਕੇ ਉਸ ਤੋਂ ਬਾਅਦ ਜਿਹੜੇ ਹੈਗੇ ਨੇ ਇਹਦੇ ਪੌਂਚੇ ਪਾਉਂਗੀ, ਇਹਦੇ ਵਿੱਚੋਂ ਮੇਰੇ ਕੁੰਦੇ ਨਿਕਲਣਗੇ, ਠੀਕ ਹੈ। ਹੁਣ ਤੁਸੀਂ ਦੇਖ ਲਓ ਵੀ ਜਿਹੜਾ ਹੈਗਾ ਘੇਰਾ ਮੇਰਾ, ਜਿੱਧਰ ਵਾਲੀ ਸਾਈਡ ਆਪਣੇ ਵਲ ਪੈਣਗੇ, ਠੀਕ ਆ, ਘੇਰਾ ਕਿੰਨੇ ਇੰਚ ਲਿਆ ਮੈਂ, ਠੀਕ ਹੈ। ਇਹ ਮਤਲਬ ਕਿ ਸਾਰਾ ਜਿਹੜਾ ਕੱਪੜਾ ਹੈਗਾ ਇਹ ਇਹ ਮੈਂ ਫੋਲਡ ਕਰਕੇ ਰੱਖਿਆ ਹੋਇਆ, ਦੇਖੋ, ਠੀਕ ਹੈ। ਇਹ ਹੁਣ ਘੇਰਾ ਹੈਗਾ ਸਾਰਾ ਇਹਦਾ ਬੱਤੀ ਇੰਚ ਹੈਗਾ, ਠੀਕ ਆ, ਕਿਉਂਕਿ ਮੈਨੂੰ ਜ਼ਿਆਦਾ ਹੈਵੀ ਨਹੀਂ ਚਾਹੀਦੀ ਹੈਗੀ ਸਲਵਾਰ। ਜੇ ਮੇਰਾ ਤਾਂ ਹੁਣ ਇਹ ਬੱਤੀ ਇੰਚ ਘੇਰਾ ਬਣਦਾ ਹਨਾ, ਜਿਹੜੇ ਮੈਂ ਕੁੰਦਿਆਂ ਦੇ ਵਿੱਚ ਵਲ ਪਾਉਂਗੀ। ਜੇ ਤੁਸੀਂ ਜ਼ਿਆਦਾ ਹੈਵੀ ਸਲਵਾਰ ਬਣਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕੀ ਕਰਨਾ ਫਿਰ, ਤੁਸੀਂ ਤੁਹਾਡਾ ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਆਪਣਾ ਘੇਰਾ ਹੁੰਦਾ ਸੂਟਾਂ ਦਾ, ਮਤਲਬ ਪਨਾ ਹੁੰਦਾ ਹਨਾ, ਬਿਆਲੀ ਇੰਚ ਹੁੰਦਾ ਵੱਧ ਤੋਂ ਵੱਧ, ਠੀਕ ਆ। ਫਿਰ ਤੁਸੀਂ ਤੁਹਾਡਾ ਇਹ ਬਿਆਲੀ ਇੰਚ ਆਊਗਾ ਜੇ ਤੁਸੀਂ ਏਦਾਂ ਲਓਗੇ ਹਨਾ। ਹੁਣ ਤੁਸੀਂ ਦੇਖ ਲਿਓ, ਆਪਣੀ ਸਲਵਾਰ ਦੇ ਅਕੋਰਡਿੰਗ ਲਿਓ, ਠੀਕ ਆ, lining ਜੋ ਤੁਸੀਂ ਲੈਣੀ ਹੈਗੀ। ਹੁਣ ਮੇਰਾ ਤਾਂ ਇਹ ਜਿਹੜਾ ਪਨਾ ਹੈਗਾ ਉਹ ਘੱਟ ਆ, ਸਿਰਫ ਬੱਤੀ ਇੰਚ ਬਣਦਾ ਮੇਰਾ ਫੋਲਡ ਕਰਕੇ, ਠੀਕ ਆ, ਠੀਕ ਆ। ਮਤਲਬ ਟੋਟਲ ਤੁਹਾਡੀ ਸਾਢੇ ਤਿੰਨ ਮੀਟਰ ਹੋ ਜੂ ਜੇ ਤੁਸੀਂ ਜ਼ਿਆਦਾ ਹੈਵੀ ਸਲਵਾਰ ਬਣਾਉਣਾ ਚਾਹੁੰਦੇ ਹੋ। ਮੈਂ ਜਿਹੜੀ ਹੈਗੀ ਸਲਵਾਰ ਹਲਕੀ ਬਣਾਉਣਾ ਚਾਹੁੰਦੀ ਆ, ਇਸ ਲਈ ਮੈਂ lining ਵੀ ਜਿਹੜੀ ਹੈਗੀ ਹੈ ਪੌਣੇ ਤਿੰਨ ਮੀਟਰ ਨਾਲ ਮੇਰਾ ਸਰ ਜਾਣਾ, ਠੀਕ ਆ ਜੀ। ਹੁਣ ਸਲਵਾਰ ਦੀ ਲੈਂਥ ਹੈਗੀ ਹੈ ਸੈਂਤੀ ਇੰਚ, ਠੀਕ ਆ। ਉਦਾਂ ਬੱਤੀ ਪਲੱਸ ਪੰਜ, ਪੰਜ ਇੰਚ ਦੀ ਬੈਲਟ ਹੋ ਗਈ, ਸੈਂਤੀ ਹੋ ਗਏ ਨਾ। ਉਦਾਂ ਮੇਰੇ ਬੱਤੀ ਇੰਚ ਨੀਚੇ ਜਿਹੜੀ ਹੈਗੀ ਲੰਬਾਈ ਚਾਹੀਦੀ ਆ, ਪਰ ਮੈਂ ਇੱਕ ਇੰਚ ਜ਼ਿਆਦਾ ਲਵਾਂਗੀ, ਤੇਤੀ ਤੇ cutting ਕਰੂੰਗੀ, ਕਿਉਂਕਿ ਅੱਧਾ ਇੰਚ ਜਿਹੜਾ ਹੈਗਾ ਜਦੋਂ ਪੌਂਚੇ ਬਣਾਵਾਂਗੇ ਉਦੋਂ ਚਲਾ ਜਾਊਗਾ, ਅੱਧਾ ਇੰਚ ਜਦੋਂ ਵਲ ਪਾਵਾਂਗੇ ਉਦੋਂ ਚਲਾ ਜਾਊਗਾ, ਠੀਕ ਹੈ। ਹੁਣ ਕਹਿਣ ਦਾ ਭਾਵ ਇਹ ਆ ਵੀ ਜੇ ਜਿੰਨੀ ਵੀ ਤੁਹਾਡੀ ਸਲਵਾਰ ਦੀ ਲੈਂਥ ਹੈਗੀ ਆ, ਤੁਸੀਂ ਉਸ ਤੋਂ ਇੱਕ ਇੰਚ ਜ਼ਿਆਦਾ ਰੱਖੋ। ਪੰਜ ਇੰਚ ਬੈਲਟ ਦਾ ਕੱਢ ਦੋ, ਉਸ ਤੋਂ ਬਾਅਦ ਜਿੰਨਾ ਵੀ ਬਚਦਾਗਾ ਤੁਸੀਂ ਇੱਕ ਇੰਚ ਸਲਾਈਆਂ ਦਾ ਲੈ ਕੇ ਸਲਵਾਰ ਦੀ ਲੈਂਥ ਰੱਖੋ, ਠੀਕ ਹੈ ਜੀ। ਹੁਣ ਦੇਖੋ, ਮੈਨੂੰ ਬੱਤੀ ਚਾਹੀਦੀ ਹੈ ਨੀਚੇ ਵਾਲੀ ਲੈਂਥ ਜਿਹੜੀ ਹੈਗੀ ਆ ਹਨਾ, ਮੈਂ ਤੇਤੀ ਦੇ cutting ਕਰੂੰਗੀ ਤਾਂ ਕਿ ਇੱਕ ਇੰਚ ਮੇਰਾ ਸਲਾਈਆਂ ਦੇ ਵਿੱਚ ਆ ਜਾਏ, ਠੀਕ ਆ। ਹੁਣ ਦੇਖੋ, ਤੇਤੀ ਇੰਚ ਤੇ ਮੈਂ ਤੇਤੀ ਇੰਚ ਤੇ ਮੈਂ ਇੱਥੇ ਮਾਰਕ ਕਰ ਲਿਆ। ਹੁਣ ਦੇਖੋ, ਜਿਹੜੀ ਜਿਹੜਾ ਆਸਣ ਹੁੰਦਾ ਹੈਗਾ ਉਹ ਆਪਾਂ ਦਸ ਸਾਢੇ ਦਸ ਇੰਚ ਜਿਹੜਾ ਹੈਗਾ, ਵੱਧ ਤੋਂ ਵੱਧ ਗਿਆਰਾਂ ਹਨਾ, ਵੱਧ ਤੋਂ ਵੱਧ ਗਿਆਰਾਂ ਤੁਸੀਂ ਰੱਖ ਸਕਦੇ ਹੋਗੇ। ਮੈਂ ਜਿਹੜਾ ਆਸਣ ਹੈਗਾ ਦਸ ਸਾਢੇ ਦਸ ਇੰਚ ਰੱਖੂੰਗੀ। ਦੇਖੋ ਸਲਵਾਰ ਦੇ ਵਿੱਚ ਐਡਾ ਕੋਈ ਚੱਕਰ ਨਹੀਂ ਹੁੰਦਾ ਆਸਣ ਦਾ, ਪੈਂਟ ਪਲਾਜ਼ੋ ਦੇ ਵਿੱਚ ਹੁੰਦਾ ਜ਼ਿਆਦਾਤਰ ਹਨਾ, ਕਿਉਂਕਿ ਸ਼ਰਟਾਂ ਆਪਣੀਆਂ ਲੰਬੀਆਂ ਹੁੰਦੀਆਂ ਨੇ, ਜੇ ਥੋੜਾ ਬਹੁਤਾ ਆਸਣ ਵੱਧ ਵੀ ਹੋ ਜਾਊਗਾ ਤਾਂ ਕੰਫਰਟੇਬਲ ਹੀ ਰਹੂਗਾ ਉਹ, ਐਡਾ ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਜੀ। ਹੁਣ ਦੇਖੋ ਮੈਂ ਆਸਣ ਜਿਹੜਾ ਹੈਗਾ ਉਹ ਲਵਾਂਗੀ ਸਾਢੇ ਦਸ ਇੰਚ ਹਨਾ। ਹੁਣ ਦੇਖੋ ਮੈਨੂੰ ਨੌ ਇੰਚ ਹੀ ਆਸਣ ਮਿਲ ਰਿਹਾ ਹਨਾ ਇੱਧਰ। ਹੁਣ ਇੱਧਰ ਕੱਪੜਾ ਨਹੀਂ ਹੈਗਾ ਮੇਰੇ ਕੋਲੇ ਹੋਰ, ਹੁਣ ਮੈਂ ਥੋੜਾ ਜਿਹਾ ਆਸਣ ਬਾਅਦ ਚੋਂ ਵਿੱਚੋਂ ਕੱਢੂੰਗੀ, ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੱਦਾਂ ਕੱਢੂੰਗੀ, ਠੀਕ ਆ। ਹੁਣ ਨੌ ਇੰਚ ਰਹਿ ਗਿਆ ਮੇਰਾ ਆਸਣ, ਪਰ ਮੈਨੂੰ ਸਾਢੇ ਦਸ ਚਾਹੀਦਾ ਸੀਗਾ, ਠੀਕ ਆ। ਹੁਣ ਮੈਂ ਵਿੱਚੋਂ ਕੱਢ ਲੂੰਗੀ ਥੋੜਾ ਜਿਹਾ ਆਸਣ, ਕਿਉਂਕਿ ਨਾ Lining ਵਾਲੀ ਸਲਵਾਰ ਜ਼ਿਆਦਾ ਹੈਵੀ ਤਾਂ ਮੈਂ ਬਣਾਉਂਦੀ ਨਹੀਂ ਹੈਗੀ। ਹੁਣ ਨੌ ਇੰਚ ਮੇਰਾ ਆਸਣ ਹੋ ਗਿਆ, ਠੀਕ ਹੈ। ਹੁਣ ਇਹ ਮੇਰਾ ਆਸਣ ਨਾ ਦੇਖੋ, ਆਸਣ ਦੇ ਨੀਚੇ ਹੀ ਆਪਾਂ ਜਿਹੜੇ ਨੀਚੇ ਆਪਣੇ ਪੌਂਚੇ ਬਣਦੇ ਹੁੰਦੇ ਨੇ ਨਾ ਪੌਂਚੇ, ਉਹਦਾ ਆਪਾਂ ਨਿਸ਼ਾਨ ਲਗਾਵਾਂਗੇ, ਠੀਕ ਆ। ਮੈਂ ਢਾਈ ਇੰਚ ਦੇ ਜਿਹੜੇ ਹੈਗੇ ਨੇ ਪੌਂਚੇ ਰੱਖੂੰਗੀ। ਤੇ ਹੁਣ ਦੇਖੋ ਆਪਾਂ ਇੱਧਰ ਆਸਣ ਦਾ ਨਿਸ਼ਾਨ ਲਗਾ ਲਿਆ, ਹੁਣ ਆਪਾਂ ਇੱਕ ਆਪਾਂ ਇੱਧਰ ਲਗਾਵਾਂਗੇ, ਠੀਕ ਹੈ ਜੀ, ਆਸਣ ਦਾ ਨਿਸ਼ਾਨ। ਹੁਣ ਇੱਕ ਲੈਂਥ ਆਪਾਂ ਇੱਧਰੋਂ ਰੱਖ ਲਈ ਪੌਂਚਿਆਂ ਦੀ, ਇੱਕ ਲੈਂਥ ਹੁਣ ਆਪਾਂ ਇੱਧਰੋਂ ਰੱਖਾਂਗੇ, ਠੀਕ ਆ। ਮਤਲਬ ਆਪੋਜ਼ਿਟ ਹੀ ਰੱਖੀ ਜਾਂਦੀ ਹੁੰਦੀ ਹੈ ਇਹ ਲੈਂਥ ਜਿਹੜੀ ਹੈਗੀ ਆ, ਠੀਕ ਹੈ। ਤੇਤੀ ਤੇ ਮਾਰਕ ਕਰ ਲਾਂਗੇ ਆਪਾਂ ਇੱਧਰੋਂ ਵੀ, ਠੀਕ ਹੈ। ਉਹੀ ਨੌ ਇੰਚ ਆਸਣ ਹੋ ਗਿਆ ਇੱਧਰੋਂ
ਤੇ ਢਾਈ ਇੰਚ ਆਪਾਂ ਨੀਚੋਂ ਕੁੰਦਿਆਂ ਦੇ ਨੀਚੇ ਪੌਂਚਾ ਰੱਖਾਂਗੇ।
ਦੇਖੋ ਜਦੋਂ ਆਪਾਂ Lining ਵਾਲੀ ਸਲਵਾਰ ਦੀ cutting ਕਰਨੀ ਆ, ਪਹਿਲਾਂ ਆਪਾਂ ਨਾਰਮਲ ਤਰੀਕੇ ਨਾਲ ਕੱਪੜੇ ਦੀ cutting ਕਰ ਲਓ, ਠੀਕ ਹੈ, ਜਿਵੇਂ ਆਪਾਂ ਕੱਪੜੇ ਦੀ cutting ਕਰਨੀ ਹੁੰਦੀ ਹੈਗੀ, ਠੀਕ ਹੈ ਜੀ। ਉਹ ਤੇ ਮਾਰਕ ਕਰ ਲਓ, ਫਿਰ ਆਪਾਂ ਇਹਦੇ ਨੀਚੇ ਜਿਹੜਾ ਹੈਗਾ Lining ਵਿਛਾਵਾਂਗੇ, ਠੀਕ ਆ। ਹੁਣ ਦੇਖੋ ਆਪਾਂ ਇਸ ਤਰੀਕੇ ਨਾਲ ਇਹਨੂੰ ਟੇਢਾ ਮਾਰਕ ਕਰ ਲੈਣਾ, ਇਹ ਐਵੇਂ। ਇਹ ਥੋੜਾ ਜਿਹਾ ਨਾ ਜਾਰਜੱਟ ਦਾ ਕੱਪੜਾ ਬਸ ਇਸ ਤਰੀਕੇ ਨਾਲ ਜਿਹੜੇ ਹੈਗੇ ਨੇ ਥੋੜਾ ਹਿਲਜੁਲ ਹੁੰਦੀ ਆ ਕੱਪੜੇ ਦੇ ਵਿੱਚ ਜ਼ਿਆਦਾ, ਬਸ ਤੁਸੀਂ ਇਦਾਂ ਤਿਕੋਨਾ ਮਾਰਕ ਕਰ ਲਓ, ਠੀਕ ਆ। ਹੁਣ ਮੈਂ ਮਾਰਕ ਪਹਿਲਾਂ ਤਾਂ ਕਰ ਲਿਆ ਕਿਉਂਕਿ Lining ਦੇ ਵਿੱਚ ਨਾ ਫਿਰ ਹਿਲਜੁਲ ਹੋ ਜਾਂਦੀ ਆ ਜ਼ਿਆਦਾ। ਹੁਣ ਆਪਾਂ ਕੀ ਕਰਨਾ, ਬਸ ਇਹਦੇ ਨੀਚੇ ਜਿਹੜੀ ਹੈਗੀ ਆਪਾਂ Lining ਰੱਖ ਲੈਣੀ, ਠੀਕ ਹੈ ਜੀ। ਹੁਣ ਹੁਣ ਬਸ ਤੁਸੀਂ ਇਹਦਾ ਧਿਆਨ ਰੱਖਣਾ, ਜੇ ਹੈਵੀ ਪਟਿਆਲਾ ਸਲਵਾਰ ਬਣਾਉਣੀ ਆ ਤਾਂ ਤੁਸੀਂ ਤਿੰਨ ਸਾਢੇ ਤਿੰਨ ਮੀਟਰ ਤਾਂ ਜ਼ਰੂਰ ਲਿਓ Lining. ਹੁਣ ਦੇਖੋ ਆਪਾਂ ਨਿਸ਼ਾਨੀਆਂ ਜਿਹੜੀਆਂ ਹੈਗੀਆਂ ਨੇ ਉਹ ਲਗਾ ਲਈਆਂ ਨੇਗੀਆਂ, ਮੈਂ Lining ਜਿਹੜੀ ਹੈਗੀ ਆ ਉਹ ਨੀਚੇ ਸੈੱਟ ਕਰਕੇ ਰੱਖ ਲਈ ਹੈ, ਠੀਕ ਹੈ ਜੀ। ਤੇ ਹੁਣ ਦੇਖੋ ਆਪਾਂ cutting ਇਹਦੀ ਕਿਵੇਂ ਕਰਨੀ ਆ। ਜਦੋਂ ਆਪਾਂ Lining ਰੱਖ ਰੱਖ ਲੈਣੀ ਆ ਨਾ ਨੀਚੇ ਸੈੱਟ ਕਰਕੇ, ਬਸ ਆਪਾਂ ਇਹ ਧਿਆਨ ਰੱਖਣਾ ਵੀ ਆਪਾਂ ਸਲਵਾਰ ਦੀ ਜਿਹੜੀ cutting ਕਰਨੀ ਆ, Lining ਉਸ ਤੋਂ ਆਪਾਂ ਅੱਧਾ ਅੱਧਾ ਇੰਚ ਜਿਹੜੀ ਹੈਗੀ ਉਹ ਜ਼ਿਆਦਾ ਰੱਖਣੀ ਹੈਗੀ ਹਨਾ, ਕਿਉਂਕਿ ਜਦੋਂ ਆਪਾਂ ਸਿਲਾਈ ਕਰਾਂਗੇ ਨਾ ਉਹ ਹਲਕੀ ਜਿਹੀ ਢਿੱਲ ਚਾਹੀਦੀ ਆ ਅੰਦਰ ਵਾਲੇ ਪਾਸੇ, ਠੀਕ ਆ। ਨਹੀਂ ਤਾਂ ਫਿਰ ਕੀ ਹੁੰਦਾਗਾ, ਉੱਪਰ ਵਾਲਾ ਜਿਹੜਾ ਕੱਪੜਾ ਹੈਗਾ ਉਹਦੇ ਵਿੱਚ ਝੋਲ ਪੈਣ ਲੱਗ ਜਾਂਦੇ ਨੇ ਜੇ ਆਪਾਂ Lining ਵੱਧ ਨਹੀਂ ਰੱਖਦੇ ਹੈਗੇ, ਠੀਕ ਹੈ ਜੀ। ਹੁਣ ਆਪਾਂ cutting ਕਿਵੇਂ ਕਰਨੀ ਆ ਤੁਸੀਂ ਉਹ ਦੇਖ ਲਓ, ਠੀਕ ਹੈ। ਤੁਸੀਂ ਦੇਖ ਲਓ ਜਿਹੜਾ ਹੈਗਾ ਕੱਪੜੇ ਦੇ ਉੱਪਰ ਮਾਰਕ ਆਪਾਂ ਕਿਵੇਂ ਕੀਤਾ ਹੋਇਆ ਹੈਗਾ, ਠੀਕ ਆ। ਇੱਥੋਂ ਹੁਣ ਆਪਾਂ cutting ਜਿਹੜੀ ਹੈਗੀ ਆ ਉਹ ਕਰਨੀ ਆ।
ਹੁਣ ਦੇਖੋ ਮੇਰੀ ਡੇਢ ਕੁ ਇੰਚ ਉਧਰੋਂ ਵੱਧ ਆ lining ਜਿਹੜੀ ਹੈਗੀ ਆ, ਇੱਕ ਡੇਢ ਇੰਚ ਇਧਰੋਂ ਵੱਧ ਆ, ਠੀਕ ਆ ਜੀ। ਉਹ ਮੈਂ ਤੁਹਾਨੂੰ ਦੱਸਦੀ ਆ ਵੀ ਮੈਂ ਵੱਧ ਕਿਉਂ ਰੱਖੀ ਆ, ਠੀਕ ਆ। ਹੁਣ ਆਪਾਂ ਆ ਪੌਂਚੇ ਵਾਲੇ ਨਿਸ਼ਾਨ ਤੋਂ ਇਦਾਂ ਤਿਕੋਣੀ cutting ਕਰ ਲਵਾਂਗੇ। ਹੁਣ ਦੇਖੋ ਆਪਾਂ ਅੱਧਾ ਕੁ ਇੰਚ ਹੀ ਇਹ ਵਾਲੇ ਪਾਸਿਓਂ, ਜਿਹੜੇ ਪਾਸੇ ਆਪਾਂ ਬਲ ਪਾਵਾਂਗੇ, ਅੱਧਾ ਕੁ ਇੰਚ ਇਧਰੋਂ ਵੀ ਵੱਧ ਰੱਖਣੀ ਆ ਔਰ ਅੱਧਾ ਕੁ ਇੰਚ ਆਪਾਂ ਇਹ ਵਾਲੀ ਸਾਈਡ ਤੋਂ ਵੀ ਵੱਧ ਰੱਖਣੀ ਆ, ਠੀਕ ਆ, ਕਿਉਂਕਿ ਆਪਾਂ ਨੂੰ lining ਦੇ ਵਿੱਚ ਢਿੱਲ ਚਾਹੀਦੀ ਹੈਗੀ, ਇਸੇ ਲਈ ਆਪਾਂ ਅੱਧਾ ਅੱਧਾ ਇੰਚ lining ਜਿਹੜੀ ਹੈਗੀ ਆ ਉਹ ਵੱਧ ਰੱਖਾਂਗੇ। lining ਅੰਦਰਲੇ ਵਾਲੇ ਪਾਸੇ ਥੋੜੀ ਜਿਹੀ ਢਿੱਲ ਹੋ ਜੂਗੀ, ਕੋਈ ਗੱਲ ਨਹੀਂ, ਪਰ ਜੇ ਤੁਸੀਂ ਢਿੱਲ ਨਹੀਂ ਦਿਓਗੇ ਤਾਂ ਤੁਹਾਡਾ ਉੱਪਰ ਵਾਲਾ ਕੱਪੜਾ ਜਿਹੜਾ ਹੈਗਾ ਉਹਦੇ ਵਿੱਚ ਝੋਲ ਆਉਣਗੇ ਹੀ ਆਉਣਗੇ, ਠੀਕ ਆ, ਕਿਉਂਕਿ ਉਹ ਕੱਪੜਾ ਫਿਰ ਵੱਧ ਹੋ ਜੂਗਾ, lining ਜਿਹੜੀ ਹੈਗੀ ਆ ਹਲਕੀ ਫੁਲਕੀ ਜਿਹੜੀ ਹੈਗੀ ਆ ਕਸਾ ਪਊਗਾ ਉਹਦੇ ਵਿੱਚ, ਫਿਰ ਸਾਰੇ ਕੱਪੜੇ ਦੀ ਫਿਟਿੰਗ ਹੀ ਖਰਾਬ ਹੋ ਜੂਗੀ, ਠੀਕ ਆ। ਇਸ ਲਈ ਆਪਾਂ ਅੱਧਾ ਅੱਧਾ ਇੰਚ ਵੱਧ ਰੱਖਣੀ ਆ। ਹੁਣ ਆਪਾਂ ਦੇਖੋ ਇਧਰੋਂ ਵੀ ਵੱਧ ਰੱਖਣੀ ਆ, ਠੀਕ ਆ, ਉੱਪਰ ਵਾਲੀ ਸਾਈਡ ਤੋਂ। ਤੇ ਇਧਰੋਂ ਵੀ ਮੈਂ ਵੱਧ ਲੈ ਰਹੀ ਹਾਂ ਹੁਣ। ਠੀਕ ਹੈ, ਹੁਣ ਤੁਸੀਂ ਚੈੱਕ ਕਰ ਲਓ। ਦੇਖੋ ਬਸ lining ਵਾਲੀ ਸਲਵਾਰ ਦੇ ਵਿੱਚ ਆਪਾਂ ਇਹੀ ਧਿਆਨ ਰੱਖਣਾ ਹੁੰਦਾ ਵੀ ਜਿਹੜਾ ਕੱਪੜਾ ਹੈਗਾ ਆਪਾਂ, ਹੁਣ ਦੇਖੋ ਮੈਂ ਇੰਨਾ ਇੰਨਾ ਇੰਚ ਜਿਹੜਾ ਹੈਗਾ ਵੱਧ ਰੱਖ ਲਿਆ lining ਵਾਲਾ, ਠੀਕ ਹੈ। ਸੂਟ ਦਾ ਕੱਪੜਾ ਘੱਟ ਹੈ ਔਰ lining ਦਾ ਕੱਪੜਾ ਜਿਹੜਾ ਹੈਗਾ ਵੱਧ ਆ, ਇਹਦੇ ਨਾਲ ਹੀ ਸੈੱਟ ਆਊਗੀ ਆਪਣੀ lining ਵਾਲੀ ਸਲਵਾਰ। ਦੇਖੋ ਤਾਂ ਹੀ ਫਿਰ lining ਵਾਲੀ ਸਲਵਾਰ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਹੋਣ ਲੱਗ ਜਾਂਦੀ ਹੈਗੀ, ਠੀਕ ਆ। ਤੇ ਹੁਣ ਦੇਖੋ ਆਸਣ ਆਪਾਂ ਕਿਵੇਂ ਕੱਢਣਾਗਾ, ਠੀਕ ਆ, ਵੱਧ। ਹੁਣ ਮੇਰਾ ਆਸਣ ਮੈਨੂੰ ਇੱਕ ਡੇਢ ਇੰਚ ਹੋਰ ਚਾਹੀਦਾ ਸੀਗਾ, ਠੀਕ ਹੈ ਜੀ। ਜਿੰਨਾ ਵੀ ਆਸਣ ਮੈਨੂੰ ਚਾਹੀਦਾ ਆਪਾਂ ਮਾਰਕ ਕਰ ਲਾਂਗੇ ਇੱਥੇ। ਹੁਣ ਦੇਖੋ ਆਸਣ ਮੇਰਾ ਨੌ ਇੰਚ ਆ, ਮੈਨੂੰ ਚਾਹੀਦਾ ਸਾਢੇ ਕੁ ਦਸ ਚਾਹੀਦਾ, ਠੀਕ ਆ। ਹੁਣ ਜਿੱਥੇ ਵੀ ਸਾਢੇ ਦਸ ਆਉਂਦਾ ਹੋਊਗਾ ਇੱਥੇ ਮੇਰਾ ਸਾਢੇ ਦਸ ਬਣਦਾ ਇਹ, ਤੇ ਇਦਾਂ ਮੈਂ ਆਸਣ ਜਿਹੜਾ ਹੈਗਾ ਥੋੜਾ ਵਿੱਚੋਂ ਕੱਢ ਲੂੰਗੀ, ਠੀਕ ਆ। lining ਦਾ ਥੋੜਾ ਜਿਹਾ ਵੱਧ ਹੈਗਾ ਸੀ ਜਿਹੜਾ, ਉਹ ਆਪਾਂ ਇਸ ਵਾਲੀ ਸਾਈਡ ਰੱਖ ਹੀ ਲਿਆ, ਉਹ ਫਿਰ ਸਾਰੀ ਸਲਵਾਰ ਦੇ ਵਿੱਚ ਹੀ ਉਸ ਹਿਸਾਬ ਨਾਲ ਥੋੜਾ ਥੋੜਾ ਪੈਰ ਪੈਰ ਦਾ ਵੱਧ ਹੋ ਜਾਊਗਾ, ਠੀਕ ਆ। ਤੇ ਇਦਾਂ ਹੀ ਆਪਾਂ ਦੂਸਰਾ ਆਸਣ ਜਿਹੜਾ ਹੈਗਾ ਉਹ ਵੀ ਕੱਢ ਲਵਾਂਗੇ। ਹੁਣ ਦੇਖੋ ਮੈਂ ਬੱਤੀ ਇੰਚ ਸੀ ਨਾ ਉੱਪਰੋਂ ਜਿੱਧਰੋਂ ਆਪਾਂ ਵਲ ਪਾਉਣੇ ਸੀ, ਬੱਤੀ ਇੰਚ ਸੀ ਮੇਰਾ ਘੇਰਾ, ਹੁਣ ਘੱਟ ਕੇ ਕਿੰਨਾ ਰਹਿ ਗਿਆ ਸਾਰਾ ਇਹ ਆਪਣਾ ਛੱਬੀ ਸਤਾਈ ਇੰਚ ਹੀ ਰਹਿ ਗਿਆ, ਠੀਕ ਆ। lining ਵਾਲੀ ਸਲਵਾਰ ਜਿਹੜੀ ਹੈਗੀ ਆ ਮੈਂ ਜ਼ਿਆਦਾ ਹੈਵੀ ਨਹੀਂ ਪਾਉਣੀ ਹੈਗੀ। ਜੇ ਤੁਸੀਂ ਜ਼ਿਆਦਾ ਹੈਵੀ ਬਣਾਉਣੀ ਆ ਫਿਰ ਤੁਸੀਂ lining ਵੀ ਵੱਧ ਲਓ ਉਸ ਹਿਸਾਬ ਨਾਲ, ਹਨਾ। ਜੇ ਤੁਸੀਂ ਫੁੱਲ ਪਟਿਆਲਾ ਬਣਾਉਣੀ ਆ ਤਾਂ ਉਹਦੇ ਲਈ ਤੁਸੀਂ ਸਾਢੇ ਤਿੰਨ ਮੀਟਰ ਤਾਂ ਘੱਟੋ ਘੱਟ ਲਓ lining. ਜਿੰਨੀ ਵੀ ਆਪਣੀ ਸਲਵਾਰ ਸਲਵਾਰ ਦਾ ਕੱਪੜਾ ਹੁੰਦਾ ਨਾ, ਜੇ ਤਿੰਨ ਮੀਟਰ ਆ ਤਾਂ lining ਲਈ ਆਪਾਂ ਨੂੰ ਫਿਰ ਸਾਢੇ ਤਿੰਨ ਤਾਂ ਲੈਣਾ ਹੀ ਪਊਗਾ, ਠੀਕ ਹੈ ਜੀ। ਤੇ ਇਦਾਂ ਫਿਰ ਆਪਾਂ ਵੱਧ ਰੱਖ ਕੇ ਜਿਹੜੀ ਹੈਗੀ cutting ਕਰ ਲਾ ਕਰ ਸਕਦੇ ਆ। ਤੇ ਹੁਣ ਆਹ ਵਾਲਾ ਜਿਹੜਾ ਆਸਣ ਹੈਗਾ ਇਹਨੂੰ ਵੀ ਮੈਂ ਸਾਢੇ ਦਸ ਕੱਟ ਲੂੰਗੀ।
ਕਿਉਂਕਿ ਨਾ Lining ਵਾਲੀ ਸਲਵਾਰ ਜਿਹੜੀ ਹੈਗੀ ਫਿਰ ਹੈਵੀ ਜ਼ਿਆਦਾ ਪਾਈ ਨਹੀਂ ਜਾਂਦੀ ਹੈਗੀ, ਠੀਕ ਹੈ। ਇਹ ਮੇਰੇ ਹੋ ਗਏ ਕੁੰਦੇ ਤੇ ਹੁਣ ਆਪਾਂ ਪੌਂਚੇ ਜਿਹੜੇ ਹੈਗੇ ਨੇ ਉਹ ਕੱਢ ਲੈਣੇ ਨੇ, ਠੀਕ ਆ। ਹੁਣ ਉਹ ਹੋ ਗਈ ਸੀਗੀ ਆਪਣੇ ਕੁੰਦਿਆਂ ਦੀ cutting ਤੇ ਹੁਣ ਆਪਾਂ ਪੌਂਚਿਆਂ ਦੀ cutting ਕਰਾਂਗੇ, ਠੀਕ ਹੈ ਜੀ। ਹੁਣ ਮੇਰਾ ਦੋ ਮੀਟਰ ਕੱਪੜਾ ਜਿਹੜਾ ਹੈਗਾ ਕੁੰਦੇ ਕੱਢਣ ਦੇ ਵਿੱਚ ਲੱਗਿਆ ਹੈਗਾ, ਦੋ ਮੀਟਰ ਕੱਪੜਾ Lining ਦਾ, ਔਰ ਜਿਹੜਾ ਹੈਗਾ ਆਪਣਾ ਇੱਕ ਮੀਟਰ ਕੱਪੜਾ ਜਿਹੜਾ ਹੈਗਾ ਉਹ ਆਪਾਂ ਅਲੱਗ ਤੋਂ ਲਿਆਗਾ ਆਪਣੇ ਪੌਂਚਿਆਂ ਖਾਤਰ, ਠੀਕ ਹੈ। Lining ਜਿਹੜੀ ਹੈਗੀ ਆ ਉਹ ਤਾਂ ਵੱਧ ਲੈਣੀ ਪੈਂਦੀ ਹੁੰਦੀ ਆ ਆਪਾਂ ਨੂੰ, ਕਿਉਂਕਿ Lining ਦਾ ਜਿਹੜਾ ਪਨਾ ਹੈਗਾ ਉਹ ਸਾਰਾ ਨਾ ਛੱਤੀ ਸੈਂਤੀ ਇੰਚ ਹੀ ਹੁੰਦਾਗਾ, ਜਦੋਂ ਕਿ ਆਪਣੇ ਸੂਟ ਦਾ ਪਨਾ ਜਿਹੜਾ ਹੈਗਾ ਉਹ ਬਿਆਲੀ ਤਰਤਾਲੀ ਇੰਚ ਹੁੰਦਾ ਹੈਗਾ। Lining ਦਾ ਪਨਾ ਘੱਟ ਹੋਣ ਕਰਕੇ ਆਪਾਂ ਨੂੰ Lining ਜਿਹੜੀ ਹੈਗੀ ਆ ਹਮੇਸ਼ਾ ਹੀ ਸਲਵਾਰ ਦੇ ਕੱਪੜੇ ਨਾਲੋਂ ਆਪਾਂ ਨੂੰ ਉਹ ਜ਼ਿਆਦਾ ਲੈਣੀ ਪੈਂਦੀ ਹੁੰਦੀ ਹੈ, ਠੀਕ ਹੈ ਜੀ। ਹੁਣ ਮੈਂ ਇਹ ਫੋਰ ਮੈਂ ਟੂ ਫੋਲਡ ਕਰਕੇ ਰੱਖਿਆ ਹੋਇਆ ਇਹ ਕੱਪੜਾ, ਇਹਦੇ ਵਿੱਚੋਂ ਹੁਣ ਆਪਾਂ ਪੌਂਚੇ ਕੱਢਾਂਗੇ, ਠੀਕ ਹੈ। ਹੁਣ ਸੱਤ ਇੰਚ ਪੌਂਚੇ ਦੇ ਹਿਸਾਬ ਨਾਲ ਮੈਂ ਪੌਂਚੇ ਪਾਉਂਗੀ ਤੇਰਾਂ ਇੰਚ ਦੇ, ਠੀਕ ਹੈ ਜੀ। ਤੇਰਾਂ ਇੰਚ ਦੇ ਮੈਂ ਤਾਂ ਪਾਉਂਗੀ, ਦੇਖੋ ਆ ਦੇਖੋ ਮੈਂ ਤੁਹਾਨੂੰ ਸਮਝਾਉਣੀ ਹੈਗੀ। ਹੁਣ ਜਿਵੇਂ ਆਪਾਂ ਤੇਰਾਂ ਇੰਚ ਤੇ ਆਪਾਂ ਏਦਾਂ ਨਿਸ਼ਾਨ ਲਗਾ ਲਿਆ ਹਨਾ, ਛੇ ਇੰਚ ਤੇ ਦੇਖੋ ਹੁਣ ਜਿਵੇਂ ਆ ਤੇਰਾਂ ਇੰਚ ਹੋ ਗਿਆ ਮੇਰਾ ਹਨਾ। ਹੁਣ ਦੇਖੋ ਮੈਂ ਸਾਢੇ ਛੇ ਇੰਚ ਜਿਹੜੇ ਹੈਗੇ ਨੇ ਦੂਰਾ ਕਰਕੇ ਕੱਟ ਲਿਆ, ਤੇਰਾਂ ਹੋ ਗਿਆ ਨਾ। ਹੁਣ ਦੇਖੋ ਮੈਂ ਤੁਹਾਨੂੰ ਸਮਝਾਉਣੀ ਆ। ਹੁਣ ਦੇਖੋ ਜੇ ਆਪਣਾ ਪੌਂਚਾ ਹੈਗਾ ਗਾ ਸੱਤ ਇੰਚ ਹਨਾ, ਛੇ ਇੰਚ ਪੌਂਚਾ ਤਾਂ ਆਪਣਾ ਇਹਦੇ ਵਿੱਚੋਂ ਨਿਕਲਿਆ ਆ ਆਪਣੇ ਪੌਂਚੇ ਦੇ ਵਿੱਚੋਂ ਹਨਾ। ਆ ਅੱਧਾ ਇੰਚ ਸਲਾਈਆਂ ਲਈ ਹੋ ਗਿਆ ਆਪਣਾ, ਤੇਰਾਂ ਮੈਂ ਤਾਂ ਰੱਖਿਆ, ਹੁਣ ਅੱਧਾ ਅੱਧਾ ਇੰਚ ਸਲਾਈਆਂ ਦਾ ਵੱਜ ਕੇ ਛੇ ਇੰਚ ਰਹਿ ਜਾਊਗਾ, ਠੀਕ ਆ। ਛੇ ਇੰਚ ਪੌਂਚਾ ਜਿਹੜਾ ਹੈਗਾ ਉਹ ਆਪਣੇ ਜਿਹੜੇ ਮੂਹਰੇ ਪੌਂਚੇ ਪੈਂਦੇ ਹੁੰਦੇ ਨੇ ਉਹਨਾਂ ਵਿੱਚੋਂ ਨਿਕਲਿਆ ਹੋਊਗਾ, ਤੇ ਜਿਹੜੇ ਆਪਾਂ ਕੁੰਦਿਆਂ ਦਾ ਰੱਖਿਆ ਸੀਗਾ ਢਾਈ ਇੰਚ ਨੀਚੇ ਹਨਾ, ਉਹਦੇ ਵਿੱਚੋਂ ਇੱਕ ਇੰਚ ਉਹਦੇ ਵਿੱਚੋਂ ਚਲਾ ਜਾਊਗਾ ਹਨਾ, ਪੂਰਾ ਸੱਤ ਇੰਚ ਹੋ ਗਿਆ। ਤੇ ਡੇਢ ਇੰਚ ਜਿਹੜਾ ਹੈਗਾ ਉਹ ਆਪਣਾ ਮਾਰਜਨ ਲਈ ਹੋ ਗਿਆ। ਢਾਈ ਮੈਂ ਉਧਰ ਰੱਖਿਆ ਸੀ, ਡੇਢ ਇੰਚ ਸਲਾਈਆਂ ਦਾ ਰੱਖਿਆ ਸੀਗਾ ਨੀਚੇ ਕੁੰਦਿਆਂ ਦੇ ਵਿੱਚ, ਠੀਕ ਆ। ਔਰ ਇੱਕ ਇੰਚ ਜਿਹੜਾ ਹੈਗਾ ਉਹ ਆਪਾਂ ਪੌਂਚੇ ਦੇ ਵਿੱਚ ਆ ਜਾਊਗਾ, ਠੀਕ ਆ ਜੀ। ਤੇ ਆਪਣਾ ਛੇ ਇੰਚ ਜਿਹੜਾ ਪੌਂਚਾ ਹੈਗਾ ਆਪਣੇ ਇਹਦੇ ਵਿੱਚੋਂ ਨਿਕਲਿਆ ਹੋਊਗਾ, ਠੀਕ ਆ। ਹੁਣ ਦੇਖੋ ਜਿਹੜਾ ਆਪਾਂ ਆਹ ਢਾਈ ਇੰਚ ਰੱਖਿਆ ਸੀਗਾ ਨੀਚੇ ਹਨਾ, ਜਿਹੜੇ ਆਪਣੇ ਆ ਨੀਚੇ ਪੌਂਚਾ ਬਣਦਾ ਹੁੰਦਾ, ਇਹ ਆਪਾਂ ਢਾਈ ਇੰਚ ਰੱਖਿਆ ਸੀਗਾ। ਹੁਣ ਦੇਖੋ ਜੇ ਆਪਾਂ ਇਹਨੂੰ ਇੱਥੇ ਰੱਖਦੇ ਆ ਹਨਾ, ਇਹ ਏਦਾਂ ਜੋੜ ਕੇ ਨਾਲ, ਠੀਕ ਹੈ। ਹੁਣ ਦੇਖੋ ਆ ਦੇਖੋ ਛੇ ਇੰਚ ਆਪਣੇ ਪੌਂਚੇ ਦੇ ਵਿੱਚੋਂ ਬਣ ਗਿਆ ਆਪਣਾ ਪੌਂਚਾ, ਤੇ ਇੱਕ ਇੰਚ ਜਿਹੜਾ ਹੈਗਾ ਆਪਣਾ ਕੁੰਦੇ ਦੇ ਵਿੱਚੋਂ ਆ ਜਾਊਗਾ, ਠੀਕ ਆ। ਤੇ ਆ ਜਿਹੜਾ ਹੈਗਾ ਆਪਣਾ ਸਲਾਈਆਂ ਲਈ ਬਚ ਜਾਊਗਾ, ਠੀਕ ਆ। ਤੁਸੀਂ ਇਸੇ ਹਿਸਾਬ ਨਾਲ ਜਿਹੜਾ ਹੈਗਾ ਆਪਣਾ ਪੌਂਚੇ ਰੱਖ ਲਿਆ ਕਰੋ। ਜੇ ਤੁਸੀਂ ਛੇ ਇੰਚ ਪੌਂਚਾ ਰੱਖਣਾਗਾ ਫਿਰ ਤੁਸੀਂ ਜਿਹੜੇ ਹੈਗੇ ਨੇ ਉਹ ਮੂਰਲੇ ਜਿਹੜੇ ਪੌਂਚੇ ਨੇ ਆਪਣੇ ਤਾਂ ਤੁਸੀਂ ਉਹ ਸਾਢੇ ਕੁ ਗਿਆਰਾਂ ਇੰਚ ਦੇ ਰੱਖ ਸਕਦੇ ਹੋਗੇ, ਠੀਕ ਆ। ਤੇ ਮੈਂ ਰੱਖੇ ਨੇਗੇ ਤੇਰਾਂ ਇੰਚ ਦੇ, ਠੀਕ ਆ ਜੀ। ਉਸੇ ਹਿਸਾਬ ਨਾਲ ਫਿਰ ਆਪਣਾ ਰੱਖ ਲਿਆ ਕਰੋ, ਠੀਕ ਆ। ਤੇ ਬਸ ਹੁਣ ਜਦੋਂ ਆਪਾਂ ਨੇ ਪੌਂਚੇ ਕੱਟਣੇ ਨੇ ਨਾ, ਐਦਾਂ ਹੀ ਆਪਾਂ Lining ਜਿਵੇਂ ਆਪਾਂ ਪਹਿਲਾਂ ਕੁੰਦਿਆਂ ਦੇ ਵਿੱਚ ਵੱਧ ਕੱਟੀ ਸੀ, ਇਹਦੇ ਵਿੱਚ ਵੀ ਜਿਹੜੀ ਹੈਗੀ Lining ਆਪਾਂ ਅੱਧਾ ਅੱਧਾ ਇੰਚ ਜਿਹੜੀ ਹੈਗੀ ਉਹ ਜ਼ਿਆਦਾ ਕੱਟ ਲੈਣੀ ਆ, ਠੀਕ ਆ। ਉੱਪਰ ਵਾਲੇ ਪਾਸੇ ਨੂੰ ਵੀ ਥੋੜੀ ਜਿਹੀ ਜ਼ਿਆਦਾ ਲੈਣੀ ਹੈਗੀ, ਏਦਾਂ ਲੰਬਾਈ ਦੇ ਰੁੱਖ ਵੀ ਥੋੜੀ ਜਿਹੀ ਜ਼ਿਆਦਾ ਲੈਣੀ ਆ, ਔਰ ਏਦਾਂ ਚੌੜਾਈ ਦੇ ਰੁੱਖ ਵੀ ਥੋੜੀ ਜਿਹੀ ਜ਼ਿਆਦਾ ਹੀ ਲੈਣੀ ਆ Lining, ਠੀਕ ਆ ਜੀ। ਤੇ ਹੁਣ ਆਪਾਂ ਤੇਰਾਂ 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 ਇੰਚ ਤੇ ਮਾਰਕ ਕਰ ਲਵਾਂਗੇ।
ਠੀਕ ਹੈ, ਤੇਤੀ ਇੰਚ ਆਪਾਂ ਲੈਂਥ ਦੇ ਵਿੱਚ ਲੈ ਲਵਾਂਗੇ। ਠੀਕ ਹੈ, ਬਸ ਤੁਸੀਂ ਇਹ ਧਿਆਨ ਰੱਖਣਾ Lining ਜਿਹੜੀ ਹੈਗੀ ਆਪਾਂ ਉਹ ਵੱਧ ਕੱਟਣੀ ਆ ਥੋੜੀ ਜੀ। ਠੀਕ ਹੈ, ਹੁਣ ਤੁਸੀਂ ਦੇਖ ਲਓ ਮੈਂ ਇੰਨੀ ਇੰਨੀ ਜਿਹੜੀ Lining ਹੈਗੀ ਉਹ ਵੱਧ ਕੱਟੀ ਹੈ। ਠੀਕ ਹੈ ਜੀ, ਦੋਨੋਂ ਸਾਈਡ ਲਈ ਅੱਧਾ ਅੱਧਾ ਇੰਚ। ਠੀਕ ਹੈ, ਬਸ ਤੁਸੀਂ ਇਸ ਤਰੀਕੇ ਨਾਲ Lining ਵਾਲੀ ਸਲਵਾਰ ਦੀ cutting ਕਰ ਲੈਣੀ ਆ।
ਹੁਣ ਪੌਂਚੇ ਕੱਟ ਕੇ ਜਿੰਨਾ ਵੀ ਕੱਪੜਾ ਆਪਣਾ ਉੱਪਰ ਬਚਿਆ ਉਹਦੇ ਵਿੱਚੋਂ ਆਪਾਂ ਬੈਲਟ ਕੱਟਾਂਗੇ। ਠੀਕ ਹੈ ਜੀ, ਬੈਲਟ ਲਈ ਵੀ ਤੁਸੀਂ ਇਦਾਂ ਹੀ ਕਰਨਾ, ਜਿੰਨੀ ਤੁਹਾਡੀ ਕਮੀਜ਼ ਦੀ ਹਿੱਪ ਹੁੰਦੀ ਆ ਨਾ ਉਸ ਤੋਂ ਤੁਸੀਂ ਤਿੰਨ ਇੰਚ ਐਕਸਟਰਾ ਰੱਖਣੀ ਹੁੰਦੀ ਆ ਬੈਲਟ। ਠੀਕ ਆ, ਮੰਨ ਲਓ ਤੁਹਾਡੀ ਹਿੱਪ ਉੱਨੀ ਇੰਚ ਆ ਤਾਂ ਤੁਸੀਂ ਬਾਈ ਇੰਚ ਦੀ ਬੈਲਟ ਕੱਟ ਕਰਨੀ ਹੈ। ਠੀਕ ਹੈ ਜੀ, ਤੇ ਸਾਢੇ ਸੱਤ ਜਾਂ ਅੱਠ ਇੰਚ ਤੁਸੀਂ ਚੌੜਾਈ ਦੇ ਵਿੱਚ ਲੈ ਲੈਣੀ ਆ।
ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਮੈਂ ਬਾਈ ਇੰਚ ਬੈਲਟ ਦਾ ਲਵਾਂਗੀ। ਠੀਕ ਹੈ ਜੀ, ਹੁਣ ਦੇਖੋ ਬਾਈ ਇੰਚ ਇੱਥੇ ਮੇਰੀ ਰੈਡੀ ਰਹਿ ਜਾਊਗੀ ਬੈਲਟ, ਹਨਾ। ਤੇ ਉਦੋਂ ਬਾਅਦ ਚ ਆਪਾਂ ਜਿਹੜਾ ਹੈਗਾ ਅੱਧਾ ਇੰਚ ਇੱਕ ਵਾਲੇ ਪਾਸੇ ਲਵਾਂਗੀ ਮੈਂ ਸਿਲਾਈ ਦਾ, ਤੇ ਅੱਧਾ ਇੰਚ ਜਿਹੜਾ ਹੈਗਾ ਮੈਂ ਇੱਧਰ ਲਵਾਂਗੀ। ਠੀਕ ਹੈ ਜੀ, ਬਾਈ ਇੰਚ ਰੈਡੀ ਰਹਿ ਗਈ। ਆਪਾਂ ਤੇਈ ਸਾਢੇ ਤੇਈ ਇੰਚ ਤੇ ਜਿਹੜੀ ਹੈਗੀ ਉਹ cutting ਕਰ ਲਵਾਂਗੇ। ਠੀਕ ਆ, ਇਹ ਇੱਥੋਂ ਆਪਾਂ cutting ਕਰ ਲਵਾਂਗੇ, ਬਸ ਥੋੜਾ ਜਿਹਾ ਕੱਪੜਾ ਜਿਹੜਾ ਹੈਗਾ ਉਤਾਰ ਦੇਵਾਂਗੇ। ਮੇਰੀ ਬੈਲਟ ਜਿਹੜੀ ਹੈਗੀ ਮੈਨੂੰ ਪੂਰੀ ਪੂਰੀ ਸਰ ਗਈ ਆ। ਠੀਕ ਆ, ਇਹ ਅੱਧਾ ਇੰਚ ਮੈਂ ਕੱਪੜਾ ਉਤਾਰ ਦੂੰਗੀ। ਮੇਰੀ ਸਾਢੇ ਕੁ ਤੇਈ ਇੰਚ ਦੀ ਜਿਹੜੀ ਬੈਲਟ ਹੈਗੀ ਆ ਉਹ ਰੱਖ ਲਈ ਆ ਮੈਂ। ਤੁਸੀਂ ਇੱਕ ਇੱਕ ਜਾਂ ਡੇਢ ਇੰਚ ਜ਼ਿਆਦਾ ਰੱਖ ਲਓ। ਠੀਕ ਹੈ, ਤੇ ਇਹ ਸੀਗੀ ਸਲਵਾਰ ਦੀ cutting. ਤੇ ਜੇ ਤੁਸੀਂ ਬੈਲਟ ਦੇ ਨੀਚੇ ਵੀ Lining ਲਗਾਉਣੀ ਆਗੀ, ਜਦੋਂ ਆਪਾਂ ਜਿਹੜੇ ਪੌਂਚੇ ਉਤਾਰੇ ਨੇ ਨਾ ਉਹਦੇ ਵਿੱਚੋਂ ਆਪਣੀ Lining ਜਿਹੜੀ ਹੈਗੀ ਆਹ ਬਚ ਗਈ ਆ, ਤੇ ਮੈਂ ਜੋੜ ਵਗੈਰਾ ਪਾ ਕੇ ਜਿਹੜੀ Lining ਹੈਗੀ ਉਹ ਕੱਟ ਲੈਣੀ ਆ। ਤੇ ਆਪਾਂ Lining ਕਿਵੇਂ ਕੱਟਣੀ ਆ, ਬਸ ਤੁਸੀਂ ਜੋੜ ਵਗੈਰਾ ਪਾ ਲਓ ਪਹਿਲਾਂ ਹਨਾ ਸਾਰਾ ਕੱਪੜੇ ਦੇ ਵਿੱਚ Lining ਵਾਲੇ 'ਚ, ਫਿਰ ਉਸ ਤੋਂ ਬਾਅਦ ਇਹਦੇ ਉੱਪਰ ਰੱਖ ਕੇ ਹੀ ਜਿਹੜੀ ਹੈਗੀ ਆ ਉਹ ਤੁਸੀਂ ਬੈਲਟ ਦੀ cutting ਕਰ ਲਓ। ਠੀਕ ਆ, ਇਹ ਸੀਗੀ Lining ਵਾਲੀ ਸਲਵਾਰ ਦੀ cutting, ਤੇ ਉਮੀਦ ਕਰਦੇ ਤੁਹਾਨੂੰ ਸਮਝ ਆ ਗਈ ਹੋਊਗੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚਲੋ ਆਪਾਂ ਮਿਲਦੇ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।